ਅੱਜ ਦੀ ਬਹੁਤ ਹੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸਦੀ ਕਿ Punjab ਵਿੱਚ ਜਦੋਂ ਲੋਕ ਸਭਾ ਚੋਣਾਂ ਦਾ ਪਿੜ ਪੂਰੀ ਤਰ੍ਹਾਂ ਭਖਿਆ ਹੋਇਆ ਤਾਂ akali dal ਦੇ ਸਾਬਕਾ ਮੰਤਰੀ sikander singh maluka Dubai ਚਲੇ ਗਏ ਹਨ। ਪਹਿਲੀ ਵਾਰ ਇੰਜ ਹੋਇਆ ਕਿ ਮਲੂਕਾ ਚੋਣਾਂ ਦੇ ਭਰੇ ਮੈਦਾਨ ਵਿੱਚੋਂ ਗੈਰ ਹਾਜ਼ਰ ਨਜ਼ਰ ਆ ਰਹੇ ਨੇ। ਹਾਲਾਂਕਿ ਉਹਨਾਂ ਦੀ ਨੂੰਹ ਪਰਮਪਾਲ ਕੌਰ ਸਿੱਧੂ ਬਠਿੰਡਾ ਤੋਂ ਭਾਜਪਾ ਉਮੀਦਵਾਰ ਵਜੋਂ ਚੋਣ ਲੜ ਰਹੀ ਹੈ। ਵੇਰਵਿਆਂ ਅਨੁਸਾਰ sikander singh maluka ਚੁੱਪ ਚਪੀਤੇ ਹੀ ਪੰਦਰਾਂ ਮਈ ਨੂੰ dubai ਲਈ ਰਵਾਨਾ ਹੋ ਗਏ ਹਨ। ਇਸ ਤੋਂ ਪਹਿਲਾਂ ਉਹ ਪਿੰਡ ਮਲੂਕਾ ਵਿਚਲੇ ਘਰ ਵਿੱਚ ਰਹਿ ਰਹੇ ਸਨ ਤੇ ਚੋਣਾਂ ਨੂੰ ਲੈ ਕੇ ਉਹਨਾਂ ਬਿਲਕੁਲ ਖਾਮੋਸ਼ੀ ਧਾਰੀ ਹੋਈ ਸੀ। ਸ਼੍ਰੋਮਣੀ akali dal ਨਾਲ ਉਹਨਾਂ ਦੇ ਮਨਮੁਟਾਵ ਕਿਸੇ ਤੋਂ ਹੁਣ ਗੁੱਝੇ ਨਹੀਂ ਰਹੇ ਹਨ ਅਤੇ ਉਹ ਪਹਿਲੀ ਜੂਨ ਮਗਰੋਂ ਹੀ ਹੁਣ ਆਪਣੇ ਪੱਤੇ ਖੋਲ੍ਹ ਸਕਦੇ ਹਨ। ਪਰਮਪਾਲ ਕੌਰ ਸਿੱਧੂ ਨੇ ਗਿਆਰਾਂ ਅਪ੍ਰੈਲ ਨੂੰ ਭਾਜਪਾ ਵਿੱਚ ਸ਼ਮੂਲੀਅਤ ਕੀਤੀ ਸੀ ਅਤੇ ਸੋਲਾਂ ਅਪ੍ਰੈਲ ਨੂੰ ਭਾਜਪਾ ਨੇ ਉਹਨਾਂ ਨੂੰ ਬਠਿੰਡਾ ਹਲਕੇ ਤੋਂ ਉਮੀਦਵਾਰ ਐਲਾਨ ਦਿੱਤਾ ਸੀ। ਸ਼੍ਰੋਮਣੀ akali dal ਨੇ ਹਲਕਾ ਮੌੜ ਤੋਂ ਮਲੂਕਾ ਦੀ ਥਾਂ ਨਵਾਂ ਹਲਕਾ ਇੰਚਾਰਜ ਜਨਮੇਜਾ ਸਿੰਘ ਸੇਖੋਂ ਨੂੰ ਲਗਾ ਦਿੱਤਾ ਹੈ। ਸੂਤਰਾਂ ਮੁਤਾਬਕ ਮਲੂਕਾ ਨੇ ਚੋਣਾਂ ਦੌਰਾਨ ਸ਼੍ਰੋਮਣੀ akali dal ਅਤੇ ਭਾਜਪਾ ਤੋਂ ਇੱਕੋ ਜਿੰਨੀ ਦੂਰੀ ਬਣਾ ਕੇ ਰੱਖਣ ਦਾ ਫੈਸਲਾ ਕੀਤਾ ਹੈ।
ਇਸੇ ਮਸਲੇ ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ akali dal ਦੇ ਸਪੋਕਸਮੈਨ ਹਰਜੀਤ ਸਿੰਘ ਭੁੱਲਰ ਜੁੜ ਚੁੱਕੇ ਨੇ। ਆ ਸਰ, ਕਿਵੇਂ ਦੇਖਦੇ ਹੋ ਜੀ, sikander singh maluka ਵਿਦੇਸ਼ ਚਲੇ ਗਏ ਹਨ, ਉਹਨਾਂ ਦਿਨਾਂ ਦੇ ਵਿੱਚ ਖਾਸ ਤੌਰ ਤੇ ਜਦੋਂ ਇੱਕ ਇੱਕ ਦਿਨ ਅਹਿਮ ਹੈ ਚੋਣ ਪ੍ਰਚਾਰ ਨੂੰ ਲੈ ਕੇ, ਲੋਕ ਸਭਾ ਚੋਣਾਂ ਦਾ ਪ੍ਰਚਾਰ ਹੈ ਜਿਹੜਾ ਜ਼ੋਰਾਂ ਤੇ ਹੈ ਜੀ?
ਅਹ ਦੇਖੋ, ਇਸ ਤਰ੍ਹਾਂ ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਤੁਹਾਡੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਹੈ। ਅਹ ਗੱਲ ਇਸ ਤਰ੍ਹਾਂ ਹੈਗਾ ਕਿ ਹਰ ਕਿਸੇ ਦਾ ਆਪਣਾ ਨਿੱਜੀ ਅਹ ਮਾਮਲਾ ਹੋ ਸਕਦਾ ਹੈ। ਮਲੂਕਾ ਜੀ ਅਗਰ ਅੱਜ ਬਾਹਰ ਗਏ ਨੇ ਤੇ ਪਿਛਲੇ ਆਲਮੋਸਟ ਇੱਕ ਮਹੀਨੇ ਤੋਂ ਇੱਥੇ ਹੀ ਸੀਗੇ, ਜਦੋਂ ਦਾ ਇਲੈਕਸ਼ਨ ਦਾ ਅਹ ਡੰਕਾ ਵੱਜਿਆ ਤੇ ਆਪਣੇ ਕੌਂਸਟੀਚੁਐਂਸੀ, ਆਪਣੇ ਇਲਾਕੇ ਦੇ ਵਿੱਚ ਹੀ ਸੀਗੇ।
ਜੀ। ਪਰ ਚੋਣ ਦੇ ਵਿੱਚ ਸਰਗਰਮ ਨਜ਼ਰ ਨਹੀਂ ਆ ਰਹੇ ਜੀ ਉਹ, ਨਾ ਤਾਂ ਉਹ ਭਾਜਪਾ ਦੇ ਨਜ਼ਦੀਕ ਜਾ ਰਹੇ ਨੇ, ਉਹਨਾਂ ਦੇ ਨੂੰਹ ਪਰਮਪਾਲ ਕੌਰ ਸਿੱਧੂ ਭਾਜਪਾ ਤੋਂ ਲੜ ਰਹੇ ਨੇ, ਨਾ ਹੀ ਉਹ akali dal ਦੇ ਕਿਤੇ ਸਮਾਗਮਾਂ ਦੇ ਵਿੱਚ ਨਜ਼ਰ ਆ ਰਹੇ ਨੇ ਜੀ।
ਦੇਖੋ, ਇਸ ਤਰ੍ਹਾਂ ਹੈ ਕਿ ਭਾਜਪਾ 'ਚ ਅਗਰ ਉਹਨਾਂ ਨੇ ਜਾਣਾ ਹੁੰਦਾ ਤੇ ਸ਼ਾਇਦ ਉਹ ਆਪਣੀ ਨੂੰਹ ਪਰਮਪਾਲ ਦੇ ਨਾਲ ਹੀ ਚਲੇ ਜਾਂਦੇ, ਕਿਉਂਕਿ ਭਾਜਪਾ ਜਾਣ ਦਾ ਉਹਨਾਂ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ। ਟਕਸਾਲੀ ਅਕਾਲੀ ਨੇ ਔਰ akali dal 'ਚ ਹੀ ਰਹਿਣਗੇ ਤੇ ਇਹੀ ਵਜ੍ਹਾ ਹੈ ਕਿ ਉਹ ਕਿਤੇ ਵੀ ਅਹ, ਆਪਣੇ ਜਿਹੜੇ ਉਹਨਾਂ ਦੇ ਨੂੰਹ ਹੈ ਉਹਨਾਂ ਨਾਲ ਕਿਤੇ ਵੀ ਪ੍ਰਚਾਰ ਕਰਦੇ ਨਜ਼ਰ ਨਹੀਂ ਆਏ।
ਜੀ, ਪਰ akali dal ਦੇ ਨਾਲ ਵੀ ਪ੍ਰਚਾਰ ਕਰਦੇ ਨਜ਼ਰ ਨਹੀਂ ਆ ਰਹੇ। ਫਰੀਦਕੋਟ ਲੋਕ ਸਭਾ ਹਲਕਾ ਜਿਹੜਾ ਉਹਨਾਂ ਦੇ ਰਾਮਪੁਰਾ ਫੂਲ ਦੇ ਵਿੱਚ ਪੈਂਦਾ, ਤਾਂ ਉਹ ਉੱਥੇ ਉਹ ਸਰਗਰਮੀਆਂ ਨੇ ਜਿਹੜੀਆਂ ਤੁਹਾਡੇ ਉਮੀਦਵਾਰ ਰਾਜਵਿੰਦਰ ਸਿੰਘ ਹੋਰਾਂ ਦੀਆਂ, ਉਹਨਾਂ ਦੇ ਵਿੱਚ ਵੀ ਨਜ਼ਰ ਨਹੀਂ ਆਉਂਦੇ ਜੀ।
ਦੇਖੋ, ਇਸ ਤਰ੍ਹਾਂ ਨਹੀਂ ਹੈਗਾ, ਉਹਨਾਂ ਨੇ ਅਹ, ਮੀਟਿੰਗਾਂ ਕੀਤੀਆਂ ਨੇ, ਸੁਖਬੀਰ ਬਾਦਲ ਹੋਣਾਂ ਨਾਲ ਵੀ ਮੀਟਿੰਗਾਂ ਕੀਤੀਆਂ ਨੇ ਔਰ ਜੋ ਵੀ ਉਹਨਾਂ ਦਾ ਬੰਦਾ ਸੀਗਾ ਉਹ ਬਖੂਬੀ ਆਪਣਾ ਹਿੱਸਾ ਤੇ ਪਾ ਰਹੇ ਨੇ।
ਜੀ, ਅੱਗੇ ਕਿਵੇਂ ਦੇਖਦੇ ਹੋ ਜੀ, ਕੀ ਲੱਗਦਾ ਕਿ ਉਹ akali dal ਦੇ ਨਾਲ ਜੁੜੇ ਰਹਿਣਗੇ ਜਾਂ ਜਿਸ ਤਰ੍ਹਾਂ ਦੇ ਮਨ ਮੁਟਾਵ ਉਹਨਾਂ ਦੇ ਵੱਲੋਂ ਸਾਹਮਣੇ ਆਏ ਨੇ, ਦੂਰੀ ਵੱਧ ਸਕਦੀ ਹੈ?
ਦੇਖੋ, ਐਸੇ ਕੋਈ ਮਨਮੁਟਾਵ ਨਹੀਂ ਹੈਗੇ, ਇਹ ਸਿਰਫ ਕਿਆਸ ਆ ਰਹੀਆਂ ਨੇ ਕਿ ਉਹਨਾਂ ਦੇ ਕੋਈ ਮਨਮੁਟਾਵ ਹੈਗੇ ਆ ਹਾਈ ਕਮਾਂਡ ਦੇ ਨਾਲ। ਅਗਰ ਕੋਈ ਮਨਮੁਟਾਵ ਹੁੰਦੇ ਤੇ ਜਦੋਂ ਹੁਣ ਇੰਨੇ ਲੋਕ ਤੁਰੇ ਜਾਂਦੇ ਆ ਤੇ ਉਹ ਵੀ ਚਲੇ ਜਾਂਦੇ।
ਅੱਜ ਕੋਈ ਉਹਨਾਂ ਦੇ ਰੋਕ ਤੇ ਹੈ ਨਹੀਂ।
ਜੀ ਜੀ
ਅੱਜ ਬੀਜੇਪੀ ਦੇ ਵੱਲ ਲੋਕ ਸਾਰੇ ਪਾਸੋਂ ਵੀ ਤੁਰੇ ਜਾਂਦੇ ਆ ਵੀ ਉਹਨਾਂ ਨੂੰ ਲੱਗਦਾ ਕਿ ਪਤਾ ਨਹੀਂ ਪਾਵਰ ਸਰਕਲ ਇਹੀ ਹੈ, ਇੱਥੇ ਜਾਣਾ ਚਾਹੀਦਾ। ਅਗਰ ਐਸੀ ਗੱਲ ਹੁੰਦੀ ਜਿੱਥੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਵੀ ਲੋਕ ਗਏ ਨੇ ਤੇ ਮਲੂਕਾ ਸਾਹਿਬ ਵੀ ਚਲੇ ਜਾਂਦੇ। ਤੇ ਅਗਰ ਕੋਈ ਚੀਜ਼ ਉਹਨਾਂ ਨੂੰ ਰੋਕਦੀ ਹੈ, ਅਗਰ ਸ਼੍ਰੋਮਣੀ ਅਕਾਲੀ ਦਲ ਉਹਨਾਂ ਦਾ ਪਿਆਰ ਹੈ, ਮੁਹੱਬਤ ਹੈ, ਉਹਨਾਂ ਦਾ ਪ੍ਰਧਾਨ ਸਾਹਿਬ ਦੇ ਨਾਲ ਇੱਕ ਵਧੀਆ ਤਾਲੁਕਾਤ ਨੇ, ਤੇ ਇਹੀ ਵਜ੍ਹਾ ਹੈ ਕਿ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਕਾਬਜ਼ ਨੇ।
ਸਰ, ਇਹ ਵੀ ਤਾਂ ਹੋ ਸਕਦਾ ਕਿ ਉਹ ਆਪਣੇ ਪਿਆਰ ਦੇ ਨਜ਼ਦੀਕ, ਆਪਣੇ ਪਰਿਵਾਰ ਦੇ, ਮਾਫ ਕਰਨਾ, ਆਪਣੇ ਪਰਿਵਾਰ ਦੇ ਨਜ਼ਦੀਕ ਹੋਣ, ਇਸੇ ਕਰਕੇ ਉਹ ਸਰਗਰਮ ਨਜ਼ਰ ਨਹੀਂ ਆ ਰਹੇ। ਪਰ ਆਪਣੇ ਇੱਕ ਜਿਹੜਾ ਹੋ ਸਕਦਾ ਚੋਣ ਨਤੀਜਿਆਂ ਤੋਂ ਬਾਅਦ ਉਹ ਸਰਗਰਮੀਆਂ ਕੁਛ ਕਰਨ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਵਿਦੇਸ਼ੀ ਟੂਰ ਹੈ ਜਿਹੜਾ ਬਿਨਾਂ ਦੱਸੇ ਹੀ ਕਰ ਦਿੱਤਾ ਚੋਣ ਦੇ ਵਿੱਚ, ਔਰ ਜਿਹੜਾ akali dal ਦਾ ਇੱਕ ਸੀਨੀਅਰ ਲੀਡਰ ਹੈ ਜਿਹੜਾ akali dal, ਹਾਲਾਂਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਉਹਨਾਂ ਨੂੰ ਫੋਨ ਵੀ ਕੀਤਾ, ਪਰ ਕਿਤੇ ਨਹੀਂ ਸਹਿਮਤੀ ਬਣੀ, ਕਿਤੇ ਨਹੀਂ ਨਾਰਾਜ਼ਗੀ ਉਹਨਾਂ ਦੀ ਦੂਰ ਹੋਈ ਲੱਗ ਰਹੀ।
ਨਹੀਂ, ਐਸੀ ਕੋਈ ਗੱਲ ਨਹੀਂ ਕਿ ਉਹਨਾਂ ਕੋਈ ਨਾਰਾਜ਼ਗੀ ਹੈਗੀ ਹੈ। ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਕਿ ਅਗਰ ਕੋਈ ਨਾਰਾਜ਼ਗੀਆਂ ਹੁੰਦੀਆਂ ਨੇ ਕੁਛ ਵੀ ਹੈ, ਜਿੱਥੇ ਇੰਨੇ ਲੋਕ ਚਲੇ ਗਏ ਉੱਥੇ ਉਹ ਵੀ ਸ਼ਾਇਦ ਚਲੇ ਜਾਂਦੇ ਬੀਜੇਪੀ 'ਚ। ਔਰ ਜਿਹੜੀ ਇਹ ਗੱਲ ਕਹਿਣੀ ਕਿ ਸ਼ਾਇਦ ਇਸ ਤੋਂ ਬਾਅਦ ਕਿਤੇ ਉਹ ਸਰਗਰਮ ਨਜ਼ਰ ਆਉਣਗੇ, ਦੇਖੋ ਜਦੋਂ ਘਰ 'ਚ ਵਿਆਹ ਰੱਖਿਆ ਹੋਵੇ ਤੇ ਵਿਆਹ ਹੋਣ ਤੋਂ ਬਾਅਦ ਤੇ ਕੋਈ ਭੰਗੜੇ ਨਹੀਂ ਪਾਉਂਦਾ, ਉਹੀ ਟਾਈਮ ਹੁੰਦਾ।
ਜੀ।
ਅੱਜ ਇਲੈਕਸ਼ਨ ਚੱਲ ਰਹੀ ਹੈ, ਜਿਹਨੇ ਜਾਣਾ ਸੀ ਉਹ ਚਲਾ ਗਿਆ, ਜਿਹਨੇ ਨਹੀਂ ਜਾਣਾ ਸੀ ਉਹ ਨਹੀਂ ਗਿਆ, ਜਿਹਨੇ ਕਿਸੇ ਹੋਰ ਪਾਸੇ ਆਉਣਾ ਸੀ ਉਹ ਆ ਗਿਆ। ਲੇਕਿਨ ਮਲੂਕਾ ਸਾਹਿਬ ਅਗਰ ਨਹੀਂ ਗਏ ਹੈਗੇ ਉਸ ਪਾਸੇ, ਨਾ ਕੰਪੇਨ 'ਚ ਕਿਤੇ ਸਰਗਰਮ ਨੇ, ਇਸ ਤੋਂ ਜ਼ਿਆਦਾ ਵਧੀਆ ਟਾਈਮ ਤਾਂ ਹੋਣਾ ਨਹੀਂ ਸੀਗਾ ਕਿ ਉਹ ਆਪਣੇ ਨੌ ਦੀ ਕੰਪੇਨ 'ਚ ਲੱਗਦੇ, ਕਿਉਂਕਿ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਛੱਡ ਸਕਦੇ।
ਜੀ
ਸ਼੍ਰੋਮਣੀ ਅਕਾਲੀ ਦਲ ਦੇ ਬੜੇ ਸੀਨੀਅਰ ਲੀਡਰ ਨੇ, ਆਗੂ ਨੇ, ਔਰ ਸਾਰੇ ਹਾਈ ਕਮਾਂਡ ਨਾਲ ਚੰਗੀ ਬੈਠ ਹੈਗੀ ਹੈ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਮਲੂਕਾ ਸਾਹਿਬ ਕਿਤੇ ਵੀ ਜਿਹੜਾ ਹੈਗਾ ਕਿਸੇ ਵੀ ਦੂਸਰੀ ਪਾਰਟੀ ਨਾਲ ਤਾਲੁਕ ਰੱਖਣਗੇ।
ਜੀ ਜੀ ਧੰਨਵਾਦ, ਧੰਨਵਾਦ ਸਰ।